ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ 14,490 FIR ਦਰਜ ਕੀਤੀਆਂ ਨੇ, 23,038 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ।
ਔਰ ਹਰ ਰੋਜ਼ ਬੁਲਡੋਜ਼ਰ ਚੱਲ ਰਹੇ ਨੇ, ਬੜੇ ਲੋਕ ਤਸਕਰ ਜਿਹੜੇ ਨੇ ਉਹ ਫੜੇ ਜਾ ਰਹੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ। ਇਹ ਨਹੀਂ ਹੈਗਾ ਕਿ ਕਿਸੇ ਨੂੰ ਬਖਸ਼ ਦਾਂਗੇ। ਜਿਨ੍ਹਾਂ ਨੇ ਲੋਕਾਂ ਦੇ ਘਰ ਬਰਬਾਦ ਕੀਤੇ ਨੇ ਚਿੱਟੇ ਨਾਲ, ਉਹਨਾਂ ਘਰਾਂ ਦੇ ਸਾਹਮਣੇ ਚਾਰ ਮੰਜ਼ਲੀਆਂ ਕੋਠੀਆਂ ਪਾ ਕੇ ਦੀਪਮਾਲਾ ਕਰਨਗੇ, ਇਹ ਤਾਂ ਨਹੀਂ ਹੋਣ ਦਿੰਦੇ ਅਸੀਂ ਫਿਰ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
NDPS ਦੇ ਜਿਨ੍ਹਾਂ ਦੇ ਪਰਚੇ ਨੇ, ਜਿਨ੍ਹਾਂ ਨੇ ਡਰੱਗ ਦੇ ਪੈਸੇ ਨਾਲ ਕੋਠੀਆਂ ਖੜੀਆਂ ਕੀਤੀਆਂ, ਜਾਇਦਾਦਾਂ ਬਣਾਈਆਂ, ਉਹ ਵੀ ਸਰਕਾਰ ਜਿਹੜੀ ਹੈ ਉਹ ਆਪਣੇ ਕਬਜ਼ੇ 'ਚ ਲਊ।
ਤਾਂ ਪੁਤਲੀਘਰ ਬਾਜ਼ਾਰ ਵਿੱਚ ਅੱਜ ਦੁਕਾਨਦਾਰ ਅਤੇ traffic police ਕਰਮਚਾਰੀ ਦੇ ਦਰਮਿਆਨ ਕੋਈ ਕਹਾ ਸੁਣੀ ਹੋਈ ਸੀ ਕਿ ਉਹ ਕਹਾ ਸੁਣੀ ਜਿਹੜੀ ਜ਼ਿਆਦਾ ਵੱਧ ਗਈ ਸੀ, ਬਹਿਸਬਾਜ਼ੀ ਤੇ ਵੱਧ ਗਈ ਸੀ। ਉਸ ਤੋਂ ਬਾਅਦ ADCP traffic Amandeep Kaur ma'am ਇੱਥੇ ਪਹੁੰਚੇ ਅਤੇ ਮਾਮਲਾ ਜਿਹੜਾ ਉਹਨਾਂ ਨੇ ਸੁਲਝਾਇਆ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਕੋਈ ਵੀ ਪੁਲਿਸ ਕਰਮਚਾਰੀ ਜਿਹੜਾ ਕਿ ਦੁਕਾਨਦਾਰਾਂ ਨਾਲ ਮਿਸਬਿਹੇਵ ਨਹੀਂ ਕਰੇਗਾ। ਉਸ ਤੋਂ ਬਾਅਦ ਮਾਮਲਾ ਸ਼ਾਂਤ ਹੋਇਆ। ਦੀ ਔਰ traffic police ਨੂੰ ਲੈ ਕੇ ਕੀ ਦਿੱਕਤ ਸੀਗੀ?
ਐਕਚੁਅਲੀ ਆਲਰੇਡੀ ਡੀਸੀ ਮੈਡਮ ਵੱਲੋਂ ਨਾ ਆਰਡਰ ਕੀਤੇ ਹੋਏ ਸੀਗੇ ਜਿਹੜੇ ਇਹ 163 BNSS ਦੇ ਕੀਤੇ ਫੁੱਟਪਾਥ ਖਾਲੀ ਰੱਖਣ ਵਾਸਤੇ, ਤੇ ਉਹ ਮੁਲਾਜ਼ਮ ਨੇ ਕਿਤੇ ਅੰਦਰ ਕਰਾਏ ਹੋਣੇ, ਉਹਦੇ ਵਿੱਚ ਇਹਨਾਂ ਦੀ ਆਪਸ ਵਿੱਚ ਕਾਈ ਸੁਣੀ ਹੋ ਗਈ, ਉਹ ਤੇ ਹੋ ਗਈ। ਹੁਣ ਸੈਟੀਸਫਾਈਡ ਹੋ ਗਏ ਆ, ਕੋਈ ਗੱਲ ਨਹੀਂ, ਠੀਕ ਆ, ਕੋਈ ਪ੍ਰੋਬਲਮ ਨਹੀਂ ਹੈਗੀ।
ਇਹ ਕਹਿੰਦੇ ਦੁਕਾਨਦਾਰ ਵੀ ਅਬਿਊਜ਼ ਲੈਂਗੁਏਜ ਜਿਹੜੀ ਯੂਜ਼ ਕੀਤੀ ਗਈ।
ਨਹੀਂ, ਐਵੇਂ ਦੀ ਕੋਈ ਨਹੀਂ ਚੀਜ਼ਾਂ। ਵੇਖੋ, ਜਦੋਂ ਗੁੱਸੇ ਵਿੱਚ ਹੁੰਦਾ ਨਾ, ਐਗਰੈਸਿਵ ਹੁੰਦਾ, ਗੁੱਸੇ ਵਿੱਚ ਥੋੜਾ ਜਿਹਾ ਬੋਲਿਆ ਬੁਲਾਇਆ ਜਾਂਦਾ, ਪਰ ਅਬਿਊਜ਼ ਲੈਂਗੁਏਜ ਜਿਹੜੀ ਹੈ ਨਾ, ਕੋਈ ਐਵੇਂ ਦੀ ਚੀਜ਼ ਨਹੀਂ ਹੈਗੀ ਵੀ ਐਵੇਂ ਦੀ ਕੋਈ ਗੱਲ ਕਹੂਗੀ। ਸਾਡੇ ਵੀ ਮੁਲਾਜ਼ਮ ਆ, ਕੋਈ ਐਵੇਂ ਦੀ ਚੀਜ਼ਾਂ ਨਹੀਂ ਹੁੰਦੀਆਂ। ਜਦੋਂ ਦੁਕਾਨਾਂ ਆਪਾਂ ਅੰਦਰ ਕਰਵਾਈਆਂ, ਹੁਣ ਬਾਹਰ ਲਾਉਂਦੇ ਤੇ ਫਿਰ ਉਹਦੇ ਵਿੱਚ ਰੌਲਾ ਪੈਂਦਾ ਥੋੜਾ ਬਹੁਤਾ ਉਹ। ਬਾਕੀ ਜੇ ਤੁਸੀਂ ਕਹੋਗੇ ਗਾਲੀ ਗਲੋਚ ਦੀ ਕੋਈ ਚੀਜ਼, ਉਹ ਚੀਜ਼ ਸਾਹਮਣੇ ਨਹੀਂ। ਬਾਕੀ ਸੈਟੀਸਫੈਕਸ਼ਨ ਹੋ ਗਈ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ।
ਮਾਮਲਾ ਸੌਲਟ ਆਊਟ ਹੋ ਗਿਆ ਮੈਮ?
ਨਹੀਂ, ਵੇਖੋ, ਕਿਹੜੀ ਚੀਜ਼ ਹੈ ਜਿਹੜੀ ਸੌਰਟ ਆਊਟ ਨਹੀਂ ਕਰ ਸਕਦੇ?
ਪਰ ਤੁਹਾਨੂੰ ਤੁਹਾਡੇ ਵੱਡੇ ਅਧਿਕਾਰੀ ਨੂੰ ਇੱਥੇ ਪਹੁੰਚਣਾ ਪਿਆ, ਨਾਲ ਤੁਹਾਡੇ ਸਾਰੇ ਜਿੰਨੇ ਵੀ ਇੰਚਾਰਜ ਇੱਥੇ ਪਹੁੰਚਣਾ ਪਿਆ। ਕਿੰਨਾ ਕੁ ਵੱਡਾ ਮਾਮਲਾ ਸੀ?
ਵੇਖੋ, ਐਡਾ ਵੱਡਾ ਨਹੀਂ, ਮੇਰੀ ਐਕਚੁਅਲੀ ਨਹੀਂ, ਮੇਰੀ ਐਕਚੁਅਲੀ ਇਹ ਵੀ ਪਰਿਵਾਰਾਂ ਵਰਗੇ ਹੀ ਹੈ ਨਾ।
ਪਰ ਵੱਡੇ ਅਫਸਰ ਆਏ ਹੋਣ ਤੇ ਫਿਰ ਮਾਮਲਾ ਵੱਡਾ ਹੀ ਹੁੰਦਾ ਜੀ।
ਮੈਨੂੰ ਇਹ ਹੁੰਦਾ ਕਿ ਜੇ ਮੈਂ ਆਪ ਚੱਲ ਜਾ, ਮੈਂ ਵੀ ਲੰਮਾ ਖਿਚਾ ਹੋਵੇ, ਕੱਲ੍ਹ ਨੂੰ ਰੋਡ ਬਲੌਕ ਕਰਨ, ਉਹਦੇ ਨਾਲੋਂ ਚੰਗਾ ਕਿ ਤੁਸੀਂ ਆਪ ਚੱਲ ਜਾਓ ਜਿੱਥੇ ਪਤਾ ਹੋਵੇ ਵੀ ਆਪਣੇ ਹੱਕ ਨਾਲ ਕੋਈ ਚੀਜ਼ ਤੁਸੀਂ ਕਰ ਸਕਦੇ ਹੋ, ਤੇ ਉਹ ਹੱਕ ਮੇਰਾ ਹੈਗਾ। ਤੇ ਉਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਾਰੇ ਜਣੇ ਸੈਟੀਸਫਾਈਡ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਇਸ ਕਰਕੇ ਜ਼ੋਨ ਇੰਚਾਰਜ ਤੇ ਮੇਰੇ ਨਾਲ ਹੁੰਦੇ ਹੀ ਆ, ਇਹ ਆਲਰੇਡੀ ਇੱਥੋਂ ਦੇ ਜ਼ੋਨ ਇੰਚਾਰਜ ਆ, ਬਾਕੀ ਸਾਰੇ ਪੈਟਰੋਲਿੰਗ ਕਰਦੇ ਆ। ਕਿਤੇ ਨਾ ਕਿਤੇ ਜਦੋਂ ਪਤਾ ਲੱਗਦਾ ਵੀ ਇਹ ਪ੍ਰੋਬਲਮ ਹੁੰਦੀ ਹੈ, ਤੇ ਫਿਰ ਸਾਡਾ ਫਰਜ਼ ਬਣਦਾ ਇੱਕ ਪਰਿਵਾਰ ਵਾਂਗੂ ਹਰ ਇੱਕ ਜੇ ਪ੍ਰੋਬਲਮ ਹੁੰਦੀ ਤਾਂ ਉਹਨੂੰ ਸਾਂਭ ਲਈ।
ਮੈਮ, ਹੁਣ ਸੋਲਟ ਆਊਟ ਕੀ ਹੋਇਆ, ਕੀ ਜਿਹੜੀ ਕਿ ਇੱਕ ਰਾਏ ਬਣੀ ਹੈ ਮੈਮ, ਉਹ ਦੱਸੋ ਥੋੜ੍ਹਾ ਜਿਹਾ।
ਹੈ ਨਹੀਂ, ਵੇਖੋ, ਉਹ ਚੀਜ਼ਾਂ ਉਹੀ ਆ ਤੇ ਦਿਨ ਤਿਉਹਾਰ ਹੈਗੇ ਆ ਇਹਨਾਂ ਦੇ, ਆਰਾਮ ਨਾਲ ਕਸਟਮਰ ਬਾਹਰ ਆਉਣਾ, ਸਾਨੂੰ ਕੋਈ ਪ੍ਰੋਬਲਮ ਨਹੀਂ ਕਿ ਗੱਡੀਆਂ ਇਹਨਾਂ ਦੀਆਂ ਲੱਗਣਗੀਆਂ, ਕੋਈ ਐਵੇਂ ਦੀ ਆਲਰੇਡੀ ਚੀਜ਼ਾਂ ਚੱਲਦੀਆਂ ਵਾ, ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂਜੀ,
ਤੇ ਇਸ ਕਰਕੇ ਸਾਡੀ ਵੀ ਨਹੀਂ, ਉਹ ਵੇਖੋ, ਡੀਸੀ ਮੈਮ ਨਾਲ ਗੱਲ ਅੱਜ ਮੈਂ ਸ਼ਾਮ ਨੂੰ ਕਰੂੰਗੀ, ਹੁਣ ਉਹ ਜ਼ਰੂਰ ਹੋਊਗਾ 100% ਨੈਚੁਰਲੀ ਆ।
ਕੋਈ ਰਿਲੈਕਸੇਸ਼ਨ ਦੇਣ ਜਾ ਰਹੇ ਹੋ ਫੁੱਟਪਾਥਾਂ ਦੀ ਕੋਈ?
ਇੱਕ ਦੋ ਦਿਨ ਵਾਸਤੇ ਇਹਨਾਂ ਨੂੰ ਰਿਲੈਕਸੇਸ਼ਨ ਮਿਲ ਜੇ ਤੇ ਠੀਕ ਆ।
ਧਿਆਨ ਨੂੰ ਤਿਆਰ।
ਨਹੀਂ, ਉਹ ਨੈਚੁਰਲੀ ਮੈਂ ਗੱਲ ਕਰੂੰਗੀ ਮੈਂ, ਕਿਉਂਕਿ ਮੈਡਮ ਦੇ ਆਰਡਰ ਆ ਨਾ, ਉਹ ਗੱਲ ਕਰਕੇ ਫਿਰ ਕਰ।
ਭਾਜੀ, ਕੀ ਮਾਮਲਾ ਕੀ ਹੈ ਪੂਰਾ?
ਸਰ, ਸਵੇਰੇ ਮੈਡਮ ਆਏ ਸੀਗੇ, ਸਾਨੂੰ ਸਮਝਾਉਂਦੇ ਪਏ ਸੀਗੇ ਵੀ ਤੁਸੀਂ ਆਪਣਾ ਸਮਾਨ ਅੰਦਰ ਲਗਾਇਆ ਕਰੋ। ਕੱਲ ਵੀ ਆ ਕਹਿ ਕੇ, ਮੈਂ ਕਿਹਾ ਠੀਕ ਹੈ ਮੈਡਮ ਜੀ, ਆਪਾਂ ਨਹੀਂ ਲਗਾਵਾਂਗੇ। ਹੁਣ ਦੁਪਹਿਰ ਦੀ ਗੱਲ ਹੈਗੀ ਆ, ਮੈਂ ਬੈਠਾ ਸੀਗਾ, ਦੋ ਅਫਸਰ ਲੋਕ ਆਏ ਆ, ਆ ਕੇ ਮੈਨੂੰ ਕਹਿੰਦੇ ਵੀ ਤੂੰ ਸਮਾਨ ਬਾਹਰ ਲਗਾਇਆ। ਮੈਂ ਕਿਹਾ ਤੁਸੀਂ ਜੇ ਲੱਗਦਾ ਤਾਂ ਤੁਸੀਂ ਦੇਖ ਲਓ ਆਪੀ। ਇਹਨਾਂ ਨੇ ਫੋਨ ਕੱਢ ਕੇ ਵੀਡੀਓ ਬਣਾਉਣ ਲੱਗ ਪਏ।
ਕੋਈ ਅਬਿਊਜ਼ ਵੀ ਕੀਤਾ ਤੁਹਾਨੂੰ?
ਵੀਡੀਓ ਕੱਢਣ ਤੋਂ ਬਾਅਦ ਨਾਲ ਹੀ ਗਾਲਾਂ ਕੱਢ ਕੇ ਕਹਿੰਦੇ, ਭੈਣ ਚੋਦ, ਤੈਨੂੰ ਸਮਾਨ ਨੂੰ ਅੰਦਰ ਕਰਨਾ। ਮੈਂ ਕਿਹਾ ਅਫਸਰ, ਤੁਸੀਂ ਸਾਨੂੰ ਗਾਲਾਂ ਕੱਢਣ ਦੇ ਆ ਗਏ ਆ। ਮੈਂ ਕਿਹਾ ਤੁਹਾਡਾ ਗਾਲ ਕੱਢਦਾ ਸਾਡਾ ਬੰਦਾ ਨਹੀਂ ਹੈ, ਪਰ ਤੁਸੀਂ ਸਾਨੂੰ ਗਾਲਾਂ ਨਾ ਕੱਢੋ, ਤੁਸੀਂ ਉਸ ਤਰ੍ਹਾਂ ਸਾਡੇ ਨਾਲ ਗੱਲ ਕਰ ਸਕਦੇ ਹੋ ਜਾਂ ਤੁਸੀਂ ਆਪਣੀ ਮੈਡਮ ਨਾਲ ਗੱਲ, ਮੈਡਮ ਨੂੰ ਬੁਲਾ ਲੈਂਦੇ ਆ, ਮੈਡਮ ਤੁਹਾਨੂੰ ਜੋ ਕਹਿਣਗੇ ਤੁਸੀਂ ਸਾਨੂੰ ਕਰਨਾ।
ਉਸ ਤੋਂ ਬਾਅਦ ਫਿਰ ਮੈਡਮ ਆਏ ਨੇ ਇੱਥੇ?
ਫਿਰ ਉਸ ਤੋਂ ਬਾਅਦ ਮੈਡਮ ਆਏ, ਉਹਨਾਂ ਨੇ ਅਫਸਰ ਲੋਕ ਤੇ ਕਾਰਵਾਈ ਕੀਤੀ ਹੈ, ਉਹਨਾਂ ਨੇ ਉਹਨਾਂ ਨੂੰ ਚੌਂਕ ਤੋਂ ਬਦਲੀ ਕਰਾਤੀ ਉਹਨਾਂ ਦੀ।
ਅੱਛਾ, ਚੌਂਕ ਤੋਂ ਬਦਲੀ ਕਰਾ ਦਿੱਤੀ ਹੈ।
ਹਾਂਜੀ।
ਤੁਸੀਂ ਵੀ ਆਪਣਾ ਸਮਾਨ ਫਿਰ ਅੰਦਰ ਲਗਾ ਰਹੇ ਹੋ ਕਿ ਫੁੱਟਪਾਥ ਲਗਾ?
ਨਹੀਂ, ਅੰਦਰ ਹੀ, ਸਾਡਾ ਅੰਦਰ ਹੀ ਲੱਗਾ ਹੈ। ਤੁਸੀਂ ਅਸੀਂ ਦੇਖ ਸਕਦੇ ਹੋ, ਵੀਡੀਓ ਦੇ ਵੇਖ ਲਓ। ਅਸੀਂ ਜਿਸ ਤਰ੍ਹਾਂ ਸਾਨੂੰ ਮੈਡਮ ਨੇ ਕਿਹਾ ਆਪਾਂ ਉੱਥੋਂ ਹੀ ਲਾਉਂਦੇ ਹਾਂ।
ਤੇ ਮੋਤਬਰ ਵੀ ਆਏ ਸੀਗੇ ਇਲਾਕੇ ਦੇ ਜਿਹੜੇ ਕੌਂਸਲਰ ਜਾਂ ਹੋਰ ਵੀ ਮੋਤਬਰ ਬੰਦੇ ਵੀ ਇੱਥੇ ਪਹੁੰਚੇ ਸੀ?
ਹਾਂ, ਬਾਜ਼ਾਰ ਵਾਲੇ ਸਾਰੇ ਇਕੱਠੇ ਹੋਏ ਆ, ਉਹ ਵੀ ਸਾਰਿਆਂ ਨੂੰ, ਦੂਸਰੇ ਬਾਜ਼ਾਰਾਂ ਨੂੰ ਉਹਨਾਂ ਨੇ ਸਵੇਰੇ ਤੰਗ ਬਹੁਤ ਫਾਲਤੂ ਬੋਲੇ ਆ, ਲੇਕਿਨ ਉਹ ਕਹਿੰਦੇ ਤੁਸੀਂ ਫਾਲਤੂ ਇਸ ਤਰ੍ਹਾਂ ਗਾਲਾਂ ਨਾ ਕੱਢੋ, ਜੋ ਕਹਿਣਾ ਪਿਆਰ ਨਾਲ ਸਾਨੂੰ ਸਮਝਾਓ, ਹੀ ਕਰ ਲੈਂਦੇ ਹਾਂ।
ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।